ਦੀ ਕੋਈ ਪ੍ਰੋਬਲਮ ਆ।
ਮਸਲ ਖਿੱਚਿਆ ਗਿਆ। ਕੋਈ ਨਾ।
ਮਸੇ ਖਿੱਚ ਗਈ ਨਾ,
ਐਕਸਰਾ ਨਹੀਂ ਕਰਾਏਗਾ?
ਐਕਸਰ
ਐਕਸਰ ਨਹੀਂ ਕੀਤਾ ਇਹਦਾ, ਐਕਸਰਾ ਨਹੀਂ ਕੀਤਾ।
ਕਿ ਮੈਂ ਤਾਂ ਐਡੀ ਦੂਰ ਐਕਸਰੇ।
ਉਹਦਾ ਐਂ ਕਰ ਜਾਂਦੇ ਸੀ ਐ ਹੱਥ ਦੇ ਨਾਲ ਜੇ ਚੈੱਕ ਕਰਕੇ।
ਉਹ ਕਰ ਦੇਣਾ ਕਿ ਮੈਨੂੰ ਉਹ ਕਰਕੇ ਪਾ ਦੇ, ਇੱਥੋਂ ਦੀ ਪਤਾ ਐਂ ਕਰਕੇ।
ਹੋਰ ਉਹ ਪ੍ਰੂਫ ਖਣੇ ਜਾਇਆ ਕਰੋ।
ਹੋਰ ਇਹ ਤਾਂ ਐ ਹੱਥ ਮਾਰ ਮਾਰ, ਇਹਨੇ ਕਿਹੜਾ ਖੜਨ ਦੇਣਾ ਹੈ, ਹੱਥ ਮਾਰ ਮਾਰ ਕੇ ਸਾਰਾ ਦੁਬਾਰਾ ਉਹ ਕਰਦੀ ਆ।
ਇਹ ਤਾਂ ਉਹੀ ਨੀ ਮਾਨ ਹੈਗਾ। ਸੁਣ, ਜਸਨੀਤ ਬੁਲਾ ਰਹੀ ਆ ਖੇਡਣ ਵਾਸਤੇ, ਉਹ ਮੈਸੇਜ ਕਰੀ ਜਾਂਦੀ ਆ ਬਾਰ ਬਾਰ
ਦੇ।
ਵੀ ਆ ਜਾਓ ਮੇਰੇ ਨਾਲ ਖੇਡ ਲੋ, ਆ ਜਾਓ ਮੇਰੇ ਨਾਲ ਖੇਡ ਲੋ।
ਮੈਂ ਵੀ ਜਾ ਰਿਹਾ।
ਤੈਂ ਨੀ ਜਾਣਾ ਹੈਗਾ।
ਨਾ ਨਾ, ਡਾਕਟਰ ਨੇ ਮਨਾ ਕੀਤਾ ਇਹਨੂੰ।
ਤੇਰੇ ਤਾਂ ਹੁਣ ਹੱਥ ਤੇ ਸੱਟ ਵੱਜ ਗਈ।
ਡਾਕਟਰ ਨੇ ਮਨਾ ਕੀਤਾ ਵੀ ਬਾਹਰ ਨਹੀਂ ਖੇਡਣਾ।
ਹੋਰ ਹੁਣ
ਖੇਡ
ਇਹਨੂੰ
ਨਾਲੇ ਤਾਂ ਪੱਟੀ ਬੰਨ
ਸਕਦਾ।
ਖੋਲ ਨਹੀਂ ਦਿੱਤਾ,
ਰੱਖੀ ਆ।
ਪੂਰਾ ਗਰਮ ਗਰਮ ਹੋ ਗਿਆ ਹੱਥ।
ਉਹ ਸੇਕਾ ਦਿੱਤਾ ਹੁਣ।
ਡਾਕਟਰ ਸੇ ਨਾ ਬੋਲਿਆ, ਡਾਕਟਰ ਨੇ ਬੋਲਿਆ ਰਾਤ ਨੂੰ ਨਹਾਉਂਦੇ ਵਕਤ ਸੋਨੇ ਇਹ ਪੱਟੀ ਨੂੰ ਖੋਲ ਕੇ।
ਹਾਂ,
ਰਾਤ ਨੂੰ ਨਹੀਂ ਨਹਾਉਂਦੇ ਵਕਤ ਕੱਲੇ ਡਾਕਟਰ ਨੇ ਕਿਹਾ।
ਕੋਈ ਨਾ, ਤੱਬਾ ਬਣਦਾ ਭਾਈ।
ਰਾਤ ਨੂੰ ਇਹਦਾ ਨਹਾਉਂਦੇ ਆ ਹਾਂ ਉਦੋਂ।
ਕਹਦੇ ਇੰਨੀਆਂ ਨਹੀਂ ਇਹ ਦਵਾਈਆਂ ਖਾਂਦਾ।
ਪਤਾ ਮੈਂ ਤੁਹਾਨੂੰ ਪਤਾ ਕੀ ਆ, ਖਾਣ ਵਾਲੀ ਨੇ ਆ ਇੱਕ ਢੱਕਣ ਭਰ ਕੇ, ਠੀਕ ਹੈ, ਤਿੰਨ ਟਾਈਮ ਦੇਣਾ,
ਪਿੰਡੇ ਤੇ ਮਾਸ ਆਉਣਾ ਨਹਾਉਣ ਤੋਂ ਪਹਿਲਾਂ।
ਦੇਖਾ ਖਾ ਲਈ ਹੈ।
ਤਿੰਨ ਟਾਈਮ ਦੇਣਾ ਢੱਕਣ ਭਰ ਕੇ।
ਨਹਾਉਣ ਤੋਂ ਪਹਿਲਾਂ ਇਹ ਪਿੰਡੇ ਤੇ ਮਸਲਣੀ ਆ।
ਆ ਗੋਲੀ ਦੇਣੀ ਆ ਦੋ ਟਾਈਮ, ਸਵੇਰੇ ਸ਼ਾਮ, ਅੱਧੀ ਅੱਧੀ। ਗੰਦੀਆਂ ਬਹੁਤ ਨੇ ਇਹ, ਕੌੜੀਆਂ ਹੋ ਸਕਦੀਆਂ।
ਇਹ ਤਾਂ ਪੈਰਾਸੀਟਾਮੋਲ ਹੈ, ਡਿਕਲੋਫੈਨਿਕ, ਇਹ ਤਾਂ ਡੈਡੀ ਖਾ ਲੈਣਗੇ।
ਉਹਨਾਂ ਨੂੰ ਜ਼ਰੂਰਤ ਰਹਿੰਦੀ ਆ, ਮੰਗਦੇ ਫਿਰੀ ਜਾਂਦੇ
ਆਹਾ ਉਹਨਾਂ ਨੇ
ਆ ਵੀ ਡਿਕਲੋਫੈਨਿਕ।
ਨੇ ਗੋਲੀ ਗੋਲੀ ਸਿਰ ਦੁਖਦੇ ਦੀ।
ਮੱਲਮ ਦਿੱਤੀ ਆ।
ਬਹੁਤ ਗੋਲੀਆਂ ਖਾਂਦੇ ਨੇ।
ਨਹੀਂ, ਪਾਣੀ ਪੀਣਾ ਪੁੱਤ?
ਹੈ
ਪਾਣੀ ਪੀਣਾ?
ਸਾਰਾ ਦਿਨ ਗੋਲੀਆਂ ਕਾਜੂ ਬਦਾਮਾਂ ਵਾਂਗੂ ਚੱਬੀ ਜਾਂਦੇ।
ਪੀ ਪੀਜੇ ਅੜੀ ਜੀ
ਉਰੇ ਆ ਜਾ ਲੈ।
ਇੰਨੇ ਤਾਂ ਲੋਕ ਕਾਜੂ ਬਦਾਮ ਨੀ ਖਾਂਦੇ ਹੋਣੇ ਜਿੰਨੇ
ਦੇ ਦੋ।
ਅੰਦਰ ਆ ਕੇ ਪਿਆ ਫਿਰ ਆ ਕੇ।
ਸਾਡੇ ਗੋਲੀਆਂ ਖਾ ਜਾਂਦੇ ਨੇ।
ਇੰਨਾ ਟਾਈਮ ਹੈ, ਟਾਈਮ ਮਾਤਾ ਲੈ ਲਿਆ ਕਰੂਗੀ ਆ ਦਵਾਈ।
ਕਿਉਂ, ਕੋਈ ਟੇਸਟੀ ਚੀਜ਼
ਉਧਰੋਂ ਬਾਪੂ ਜੀ ਘੰਟੇ ਘੰਟੇ ਬਾਅਦ ਕਹਿ ਦਿੰਦੇ ਨੇ ਲਾਲ ਗੋਲੀ ਦੇ ਲੋ, ਲਾਲ ਗੋਲੀ ਦੇ ਦੋ। ਲਾਲ ਪਤਾ ਨੀ ਕਿਹੜੀ ਆ।
ਦਵਾਈਆਂ ਬੜੀਆਂ ਦਿੱਤੀਆਂ। ਆ ਕੀ ਆ?
ਦਵਾਈ ਜੇਬ 'ਚ ਪਾ ਰੱਖੀ ਸੀ। ਡਾਕਟਰ ਨੇ ਕਿਹਾ ਸਾਰੇ ਲੈ ਸਕਦੇ।
ਤੈਨੂੰ ਤਾਂ ਸ਼ੌ ਤੀ ਦਵਾਈ ਦਾ।
ਲੈ ਦਵਾਈਆਂ ਜ਼ਿਆਦਾ ਦੇਤੀਆਂ ਕੁਛ ਤੂੰ ਲੈ ਲੈ।
ਇੱਕ ਮਾਤਾ ਦੀ ਵੀ ਹੋਣੀ।
ਮੱਲਮ ਪੀਣ ਵਾਲੀ, ਖਾਣ ਵਾਲੀਆਂ ਗੋਲੀਆਂ ਸਿਰ ਦਰਦ ਵਾਲੀਆਂ ਨੇ, ਉਹ ਡੈਡੀ ਲੈ ਲਿਆ ਕਰਨਗੇ।
ਆਏ ਆਏ, ਇੰਨੇ ਸੋਹਣੀਆਂ ਦਿੱਤੀਆਂ।
ਸਾਰਾ ਟੱਬਰ ਵੰਡਵੀਆਂ ਲੈ ਲੋ।
ਦਰਦ ਦੀਆਂ ਗੋਲੀਆਂ ਨੇ।
ਆਏ ਯਾਰ, ਮੈਂ ਗੋਡੇ ਤੇ ਲੈ ਲਾਉਣ ਨੂੰ ਹੋਵੇ।
ਆ ਦੇਖੋ।
ਆਏ ਲੱਤੇ ਲੱਤੇ ਲੈ ਜਾਂਦਾ ਫੜ ਕੇ ਮੇਰੇ ਨਾਲ ਲੱਤ
ਬਾਬਾ।
ਐ ਐ ਦੇਖੋ,
ਲੈ ਜਾਂਦਾ ਮੇਰੇ ਨਾਲ ਮੈਂ ਕਿਹਾ।
ਦਾਦੀ, ਚਾਕੂ ਹੈਗਾ ਨਾਲ ਇੱਕ ਬੰਦਿਆਂ ਦਾ।
ਕੀ ਹੈਗਾ ਇੱਕ ਚਾਕੂ?
ਚਾਕੂ।
ਕਿੱਥੇ?
ਉਹ ਤਾਂ ਮੈਂ ਲੈ ਲਈ ਖੁਸ਼ਬੂ ਮੂੰਹ ਚੋਂ, ਉਹ ਅੰਦਰ ਤਾਂ ਦੱਸਣ ਨਹੀਂ ਭਾਫ ਲੈ ਲਈ।
ਇਹਨੂੰ ਕੀ ਕਹਿੰਦੇ ਇਹਨੂੰ? ਕੀ ਕਹਿੰਦੇ?
ਮਸਲ ਦੀ ਪ੍ਰੋਬਲਮ।
ਕਹਿੰਦੀ ਮਸਲ ਦੀ, ਮਸਲ ਦੀ ਪ੍ਰੋਬਲਮ ਆ। ਮਸਲ ਦੀ ਕੀ?
ਹੱਡੀ ਹੱਡੀ।
ਹੱਥ ਤੇ ਵੱਜੂ, ਹੱਥ ਤੇ।
ਹੱਡ ਕਰ ਕੋਰੀ ਆ। ਹਾਂ।
ਮਸਲ ਦੀ ਪ੍ਰੋਬਲਮ, ਮਸਲ।
ਤੂੰ ਵੀ ਦਿਖਾਇਆ ਨਹੀਂ ਆਪਦੀ ਜੀਭ ਥੋੜੀ ਜਿਹੀ,
ਜੀ ਜੀ।
ਕਿਆ ਜ਼ਿਆਦਾ ਚੱਲਦੀ ਹੈ ਇਹ।
ਜੀ ਵਧੀਆ ਆਂਦੀ ਆ। ਮੇਰੇ ਗੋਡੇ ਨਾਲ ਵੱਡ ਇਹਨੇ ਗੋਡਾ ਲਾਈ ਦੀ ਰਾ, ਇਹਨੇ ਗੋਡਾ ਲਾਈ ਨਹੀਂ ਮੇਰਾ ਲਾ ਕੇ ਇੱਥੋਂ ਮੈਂ ਗੋਡਾ
ਕਿਆ ਮੇਰੇ ਦਿਮਾਗ ਨਾਲ ਤੋਂ ਵੱਧ ਚੱਲਦੀ ਹੈ ਮੇਰੀ ਜੀਭ।
ਪੂਰਾ ਦਵਾਈ ਤੇਰੀ ਜੀਭ ਤੇ ਲਾ ਦਿੰਦਾ ਡਾਕਟਰ।
ਦਿਖਾਉਂਦੀ ਹੈ ਸੀ ਜਾ।
ਹੋਰ
ਮੇਰੇ ਗੋਡਾ ਲਾਈ ਦੀ ਨਾ ਲਾ ਕੇ ਦਿਖਾਉਂਦੀ ਆ।
ਹੋਰ
ਕੱਲੇ ਗੋਡੇ ਲਾਈ ਦੇ।
ਤੂੰ ਆਪਦੀ ਜੀਭ ਚੈੱਕ ਕਰਾਇਆ ਨਹੀਂ ਥੋੜੀ ਜਿਹੀ, ਕਿਆ ਜੀਭ ਤੇ ਮਸਲ ਦਾ ਫਰਕ ਪੈ ਰਿਹਾ।
ਉਹ ਤਾਂ ਦੋਹਾਂ ਲੰਗਾ ਭਾਈ ਜਾਂਦਾ ਉਹਦਾ ਉਹਨੂੰ ਕੁਝ ਲੱਗਿਆ ਉਹ ਪਤਾ ਨਹੀਂ ਉਹਦਾ।
ਜੇਬ 'ਚ ਕੋਈ ਮਸਲ ਨਹੀਂ ਹੁੰਦੀ, ਸਕਿਨ ਹੁੰਦੀ ਹੈ।
ਹੁੰਦੇ ਨੇ।
ਅਸਲ ਵੀ ਹੁੰਦੇ ਨੇ ਲਿਖਣ ਵਾਲਾ ਤਾਂ ਪਟਰ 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 ਜ਼ਿਆਦਾ ਚੱਲਦੀ ਆ।
ਹੈ ਹੈ ਹੈ।
ਜਾਂ ਖੇੜਿਓ ਫਿਰ ਨਾ ਧੋਂਗੇ, ਫਿਰ ਉਹ ਕਰੀ ਜਾਉਂਗੇ, ਰੌਲਾ ਪਾਉਣ ਜਾਉਂਗੇ।
ਉਹ ਹਲੇ ਤੋਂ ਨਹੀਂ ਜਾਣਾ।
ਕੱਲ ਉਹ ਪੱਟੀ ਬੰਨ ਕੇ ਉਹ ਆ ਗਈ ਤੇ ਆਪਣੇ ਘਰੇ, ਅੱਜ ਤੂੰ ਆ ਗਈ ਮੇਰੇ ਘਰੇ।
ਯਾਰ ਬੜੇ ਤੋਂ ਜਾਣ ਦੇ ਦੋ।
ਅੱਜ ਤੁਸੀਂ ਦਿਖਾਇਆ ਉਹ ਪੱਟੀ, ਕਹਿੰਦੇ ਅਸੀਂ ਕਿਹੜਾ ਨਹੀਂ।
ਇੰਦਰ ਹੈਗੀ ਆ ਮਾਸੜ ਦੀ, ਮਾਸੜ ਦੀ ਹਾਂ, ਮਾਸੜ ਦੀ ਮਾਸੜ
ਮਾਸਮ ਨਹੀਂ, ਮਸਲ ਹੁੰਦਾ।
ਮਾਸਲੀ ਹੱਲ ਵੀ ਹੋਣੀ ਇਹਦੀ।
ਮਾਸੜ।
ਮਾਸੜ ਤਾਂ ਨਾਲੇ ਹੀ ਆ,
ਬੇ ਮਾਸਲੀ।
ਮਾਸਲ ਨਹੀਂ,
ਮਾਸੜ ਗਿਆ ਉਹਨੇ।
ਮਾਸੜ ਤਾਂ ਨਾਲੇ ਹੀ ਆ, ਇਹਦੀ ਮਾਸੜ ਦੀ ਤਾਂ ਸਾਰੀ ਪ੍ਰੋਬਲਮ ਆ।
ਬੇ ਮਾਸਲੀ, ਮਾਸਲੀ ਹੱਲੀ ਵੀ
ਇਹ ਕਹਿੰਦਾ ਮਾਸੜ ਦੀ
ਨਾ ਕਹਿੰਦੇ ਜਸਨੀਤ, ਕਹਿੰਦੇ ਤੂੰ ਕੀ ਪੱਟੀ ਬੰਨ ਕੇ ਦਿਖਾਉਂਦੀ ਸੀ, ਲੈ ਅਸੀਂ ਕਿਹੜਾ ਬੰਨ ਨਹੀਂ ਸਕਦੇ।
ਹੋਣੀ।
ਤੂੰ ਵੀ ਦਿਖਾਇਆ ਜਸਨੀਤ ਨੂੰ ਪੱਟੀ ਬੰਨ ਕੇ ਅੱਜ ਉਹਨਾਂ ਦੇ ਘਰੇ।
ਇਹ ਮੈਂ ਬੰਨਿਆ ਹੈਗਾ ਜੀ।
ਕਿਹਾ ਅਸੀਂ ਵੀ ਆ ਗਏ ਬੰਨ ਕੇ।
ਵਿੱਕੀ ਅੰਦਰ ਬਹਿ ਜਾਵੇ, ਮੈਂ ਜਾਨੀ ਆ ਬਾਹਰ ਥੱਲੇ। ਸੁੰਬਰ ਦਾ ਬਾਹਰ ਬੈਠੀ
ਸੁੱਤੇ
ਬਹੁਤ ਬੁਰਾ
ਰਹਿਣੀ।
ਪਏ ਨੇ।
ਹਾਲ ਹੋਇਆ।
ਮਾਸਲੀ ਹੱਲ ਵੀ ਹੋਣੀ ਆ, ਉਹ ਮਾਸਲੀ ਹੁੰਦੀ ਹੈ।
ਉਹੀ ਹੱਲ ਰਹੀ ਆ।
ਇੰਗਲਿਸ਼ 'ਚ ਹੁੰਦੀ ਹੈ ਇੱਕ ਮਸਲ।
ਬ੍ਰੇਕ ਹੋ ਰਹੀ ਆ, ਬ੍ਰੇਕ ਬ੍ਰੇਕ ਹੋ ਰਹੀ ਆ।
ਹਾਂ।
ਇੰਗਲਿਸ਼ 'ਚ ਹੁੰਦੀ ਹੈ ਇੱਕ ਮਸਲ, ਇੰਗਲਿਸ਼ 'ਚ muscle, bones, skin. Muscle.
Muscle break ਹੋ ਰਹੀ ਆ, ਟੁੱਟ ਰਹੀ ਆ।
ਆ ਗੋਡੇ ਦੇ ਵੀ ਮਾਸਲ ਵੇਖ ਹੋਈ ਹੋਣੀ।
ਮਸਲ ਵੀ ਹੁੰਦੀ ਆ ਦਾਦੀ। ਦਾਦੀ, ਦਾਦੀ, ਆ ਦੇਖੋ, ਮਸਲ ਹੁੰਦੀ ਆ।
ਨਾ ਵੇ, ਇਹ ਗੋਡੇ ਦੇ ਮਾਰੀ ਪਈ ਤੂੰ। ਨਾ ਸਾਹਿਬ
ਓਏ ਚੁੱਪ।
ਨਹਾਉਣ
ਦੁੱਖ ਤਾਂ
ਮਸਲ,
ਵੇਲੇ ਲਿਫਾਫਾ
ਚਲੋ।
ਬੋਨਸ, ਨਸਲ।
ਚਾੜਨਾ ਇਹ ਤੇ।
ਹਾਂ।
ਮਸਲ।
ਇਹ ਕਹਿੰਦਾ
ਗਿੱਲੀ ਨਹੀਂ ਹੋਣੀ।
ਤਾਰੋ
ਮਸਲ,
ਪੱਟੀ ਸਾਰੀ ਤਾਰ,
ਆਈ ਲਾਣਾ।
ਮਸਲ,
ਉਹ ਪੱਟੀ ਤਾਰ ਲੈ,
ਮਾਸਲ
ਨਸਲ, ਬੋਨਸ, ਸਕਿਨ।
ਉਹਨੇ ਉਹ ਸਪਰੇਅ ਕਰੀ ਆ ਦਵਾਈ
ਮਸਲ ਨਸਲ ਬੋਸ
ਗਿੱਲੀ ਨਹੀਂ ਕਰਨੀ ਹੈਗੀ ਪੱਟੀ।
ਹਾਂ, ਜਿਹੜੀ ਉਹ ਸਾਨੂੰ ਦਿੱਤੀ ਆ ਨਾ, ਉਹਨੂੰ
ਮੇਰੇ ਗੋਡੇ ਤੇ।
ਕੀ ਮੇਰੇ ਤੋਂ
ਕਰਨਾ ਇਹਦੇ ਉੱਤੇ।
ਦਵਾਈ।
ਗਿੱਲੀ ਨਹੀਂ ਕਰਨੀ ਪੱਟੀ ਬਸ।
ਆਓ ਦਵਾਈ ਨਾ ਟੱਬੂ ਨੇ ਦੇ ਦੀ ਦਵਾਈ।
ਆ ਪੀਣ, ਹਾਂ, ਮੈਨੂੰ ਵੀ ਗੋਡੇ ਤੇ ਲਵੇ ਤੇ
ਹਾਂ।
ਬਾਪੂ ਯਾਰ ਲਾਉਣੇ ਆ ਬੋਲ ਮਾਰ ਲਾ
ਮੈਂ ਜਾ ਕੇ ਆਈ ਆ।
ਪਿਆ।
ਮੈਨੂੰ ਸੱਚੀ ਮੁੱਚੀ ਵੀ ਜੀ।
ਠੀਕ ਹੈਗਾ, ਠੀਕ ਹੈ,
ਸਿਰ ਪਲੋਸ ਦੇ।
ਠੀਕ ਹੈ ਹੁਣ ਤਾਂ, ਹਨਾ ਹਨਾ। ਹੋਰ
ਨਹੀਂ, ਬਾਪ ਦਾ ਰਿਸ਼ਤਾ ਹੀ ਐਡਾ ਹੁੰਦਾ ਸਿਰ ਪਲੋਚੇ।
ਹਾਂ, ਅਸੀਂ ਤਾਂ ਕਹਿੰਦੀ ਜਾਂ ਕਿਤੇ ਮਜ਼ਾ ਲੈ ਜਾਂਦਾ ਹੈਗਾ।
ਹਾਂ, ਸਿਰ ਪਲੋਤਾ ਜਦੋਂ।
ਕੱਲੇ ਯਾਦ ਕਰੀ ਤੀ, ਕਹਿੰਦੇ ਸ਼ਿੰਦਰ ਆਊਗੀ, ਅਸੀਂ ਨੇ ਕਿਹਾ ਹਾਂ
ਹੋਰ।
ਕੱਲ ਯਾਦ ਕਰਦਾ, ਯਾਦ ਕਰਦਾ ਜੀ ਆਪੂ ਹੈ।
ਕੱਲ ਨੂੰ ਆ ਜੂਗੀ।
ਹੁਣ ਤਾਂ ਨਹੀਂ ਕੁਛ ਦੁਖਦਾ ਹੈ? ਹਾਂ, ਹੁਣ ਤਾਂ ਠੀਕ ਹੈ।
ਹੁਣ ਤਾਂ ਆ ਗਈ ਗੱਡੀ ਲਈ ਤੇ।
ਹਾਂ।
ਨਾ ਚੱਲ ਸ਼ੁਕਰ ਹੈ, ਮਸਾਂ ਮਾੜਾ ਜਿਹਾ ਮੋੜ ਪਿਆ ਗਾ।
ਬਾਪੂ ਦੀ ਜਗ੍ਹਾ ਤੇ ਤਾਂ ਹੋਰ ਬੰਦਾ ਤੁਰ ਗਿਆ।
ਹੋਰ।
ਕੌਣ?
ਵਿਚਾਰਾ ਚਾਹ ਪੀਣ ਆਉਂਦਾ ਹੁੰਦਾ ਤੀ ਆਪਣੇ।
ਆਪਣੇ ਉਹ ਮੁੰਡਾ ਗਿਆਨ ਪੂਰੀ ਤੇ ਉਹਨਾਂ ਦਾ ਗੁਰਬਖਸ਼ ਉਹਨਾਂ ਦਾ ਉਹ ਸੀ ਚਾਚੇ ਦਾ ਮੁੰਡਾ।
ਰੋਟੀ ਨਹੀਂ ਖਾਇਆ।
ਰੋਟੀ ਚਾਹ।
ਹੂੰ।
ਤਾਂ ਹੀ ਇੱਕ ਆਈ ਉੱਥੋਂ। ਸਤਿ ਸ੍ਰੀ ਅਕਾਲ।
ਆ ਕਿਹੜੇ ਵੇਲੇ?
ਕਿੱਥੋਂ ਆ ਰਹੀ ਹੈ? ਕਹਿੰਦੀ ਪਤਾ ਨੀ, ਕਹਿੰਦੀ ਮੇਰੇ ਚਾਚੇ ਦਾ ਮੁੰਡਾ ਤਾਂ ਹੀ ਠੀਕ।
ਹੋਰ ਮੈਂ ਕਹਿੰਦਾ ਅੱਛਾ, ਕਹਿੰਦੀ ਹਾਂ ਉਹ ਬਣਾਉਂਦੇ
ਠੀਕ ਹੈ ਹੁਣ ਤਾਂ।
ਖਾਸੀ ਉਮਰ ਦੀ, ਖਾਸੀ ਉਮਰ ਦੀ
ਹੈ।
ਮੰਗਲਵਾਰ ਨੂੰ ਕਰਾਂਗੇ ਹੁਣ।
ਹਾਂ, ਉਹ ਗੁਰਬਖਸ਼ ਦੀ ਭੈਣ ਹਾਂ, ਉਹਦੀ ਭੈਣ ਗੁਰਬਖਸ਼, ਹਾਂ, ਜੋਨੀਆਂ ਦਾ ਹੀ ਆ।
ਜਾਣਦੇ ਆ ਹਾਂ, ਗੁਰਬਖਸ਼ ਹੈ ਜਿਹੜਾ। ਹਾਂ, ਭੈਣ ਸੀ। ਅੰਮ੍ਰਿਤਸਰ ਤੋਂ ਜੋਰੀਆਂ ਤੋਂ। ਅੱਛਾ।
ਉਹ ਹੋ ਗਿਆ ਜੋ ਗਿਆਨ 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 ਜਾਈ ਹੋਣੀ।
ਜਾਂ ਅੰਮ੍ਰਿਤਸਰ ਵਾਲੀ ਹੋਣੀ ਭਾਰੀ ਦੀ। ਭਾਰੀ ਵੀ ਨਾਮ ਦੇ ਵਿੱਚ ਉਹਦੇ ਤੇ ਗਈ
ਹਾਂ, ਭਾਰੀ
ਚੰਗਾ ਭਲਾ ਤੀ ਐ ਨਾ ਆਪਣੇ ਆ, ਹੁਣ ਚਾਹ ਪੀ ਕੇ ਜਾਂਦਾ ਹੁੰਦਾ ਤੀ, ਪੈਸੇ ਦੇ ਦੋ ਕਦੇ 20 ਰੁਪਈਏ।
4-5 ਕੁ ਦਿਨਾਂ ਦਾ ਨਹੀਂ ਆਇਆ ਸੀ।
ਅੱਛਾ।
ਨਾ ਉਹੀ ਨਹੀਂ ਆਈ 4-5 ਦਿਨਾਂ ਦਾ।
ਉਹ ਤਾਂ ਕਹਿੰਦੇ ਰਾਤ ਨੂੰ ਨਮਾਉਣ ਲੱਗਿਆ ਉੱਥੇ ਜਾ ਕੇ
ਕੀ ਕਹਿੰਦੇ ਵਾਲਾ ਕਰਾ?
ਗਰਮੀ ਕਰੇ ਵਾਸਤੇ, ਕਹਿੰਦਾ ਜ਼ਿਆਦਾ ਗਰਮੀ ਲੱਗੀ ਉਹਨਾਂ ਨੂੰ।
ਹਾਂ, ਗਰਾਸ ਕਹਿੰਦੀ।
ਚੱਕਾ ਕੱਢ ਗਿਆ ਨਾ ਕੱਲ। ਕਹਿੰਦਾ ਹੱਥ ਨੇ ਪਰਸੀ ਗੁਰਦੁਆਰਾ ਮਿਲਿਆ ਮੈਨੂੰ।
ਕਿੰਨੇ ਕਿੱਥੇ ਨੇ ਗਰਾਸ? ਹਾਂ।
ਕਹਿੰਦਾ ਹੱਥ ਨੇ ਨਮਾਉਣ ਲੱਗ ਗਿਆ ਉਹਨੂੰ।
ਫਿਰ ਉਹ ਵੀ ਆ ਫਿਰ ਤਾਂ ਪਛਾਣ
ਕਹਿੰਦਾ ਹੱਥਾਂ ਜਾ ਕਰਨਾ ਦੇ ਹੋਰ।
ਕੱਲ ਹੱਥ ਨੇ ਧੱਕਾ ਕਰਨ ਲੱਗੇ।
ਕਿੰਨਾ ਚਿਰ ਹੋ ਗਿਆ ਦੇਖੀ ਨਹੀਂ ਕਦੇ।
ਪੱਕਾ ਕਰਨ ਲੱਗ ਗਿਆ।
ਹਾਂ।
ਨਵਾਉਂਦੇ ਤੇ ਡੈਡੀ ਕਹਿੰਦਾ ਹੱਥਾਂ 'ਚ ਆ ਗਿਆ।
ਹੱਥਾਂ ਜਾ ਕੇ ਨਮਾਉਣ ਲੱਗੇ।
ਖੋਲ
ਕੀ ਡੈਡੀ ਕਹਾਂ?
ਉਹ ਉਧਰ ਪਿੰਡ ਚ।
ਤਾਂ ਨੀਚ ਕੇ ਪੈ ਗਿਆ ਹੈ।
ਹਾਂ, ਸਿਰ ਚੱਕੀ ਤਾਂ। ਹਾਂ, ਸਿਰ ਤੱਕ ਤਾਂ ਹੋਵੇ।
ਚੱਲ ਵਧੀਆ, ਉਹ ਤਾਂ ਵਿਚਾਰਾ ਤੁਰਦਾ ਫਿਰਦਾ ਲੰਘ ਗਿਆ।
ਹਾਂ।
ਉਹ ਪਿੰਡ ਚ ਬੜਾ
ਹਾਂ, ਨਹੀਂ ਬੁਰਾ ਹਾਲ ਸੀ ਉਹ।
ਹੋਰ ਦਿਮਾਗ ਜੇ ਤੇ ਲੋੜ ਜਾ ਪਿਆ ਰਹਿੰਦਾ ਤੀ।
ਹਾਂ, ਦਿਮਾਗ ਦੇ ਮੈਨੂੰ ਕੌਣ ਸਾਂਭਦਾ ਫਿਰ?
ਅੱਖਾਂ ਖੋਲ ਬੱਚੂ।
ਉਹੀ ਤਾਂ ਹੈਗਾ। ਔਖਾ ਹੋਇਆ, ਉਹ ਤਾਂ ਆਪਦਾ ਦਾਣਾ ਪਾਣੀ ਚੁਗਦਾ ਫਿਰਦਾ ਤੀ ਬਸ, ਜਿਹੜੇ ਜਿਹੜੇ ਘਰ ਦਾ ਉਹਨੇ ਖਾਣਾ ਪੀਣਾ ਤੀ।
ਹਾਂ।
ਕੀ ਗੱਲ?
ਸਤਿ ਸ਼੍ਰੀ ਅਕਾਲ ਜੀ।
ਭੂਆ ਜੀ ਕਹਿੰਦੇ ਹੁੰਦੇ ਨੇ, ਭੂਆ ਜੀ ਕਹਿੰਦੇ ਹੁੰਦਾ।
ਪੂਜੀ ਆ ਪੁੱਤ।
ਹੂੰ।
ਇਹ ਸੁੱਤਾ ਹੁਣ ਉੱਠਿਆ ਹਲੇ।
ਅੱਛਾ।
ਹੂੰ।
ਹੁੰਦਾ
ਗਲਤੀ ਹੋਈ ਕੱਚੀ ਤੇਰੇ ਬਣ ਜਾਂਦੇ ਗਲਤੀ
ਹੁਣ ਤਾਂ ਮੇਰਾ ਜੀ ਜਾਣ ਲੱਗਦਾ ਸੀ ਕਈ ਦਿਨਾਂ ਦਾ ਹੋ ਗਿਆ, ਮੈਂ ਦੇਖ ਲਾ ਜਾ ਕੇ ਗੱਲ।
ਅੱਛਾ। ਹੂੰ ਹੂੰ।
ਹੁਣ ਸਾਨੂੰ ਮੈਨੂੰ ਲੱਗਦਾ 15 ਦਿਨ ਹੋ ਗਏ ਤੇ ਹਨਾ।
ਹੋ ਗਏ, ਹਾਂ, 15 ਦਿਨ ਹੋ ਗਏ।
ਬੜਕੂ ਵੀ ਆਊਗੀ ਬਲਜਿੰਦਰ,
ਹਾਂ।
ਹੈ ਨਾ, ਉਹ ਨਹੀਂ ਆਉਂਦੀ ਮੈਨੂੰ ਲੱਗਦਾ, ਉਹਦਾ ਨਹੀਂ ਪਤਾ।
ਉਹ ਵੀ ਆਊਗੀ ਮੈਨੂੰ ਭੂਆ।
ਨਾ ਕਿਤੇ ਕਰਿਆ ਹੋਰ ਥਾਂ।
ਨਾ ਨਾ, ਉਹਦਾ ਨਹੀਂ ਪਤਾ।
ਉੱਪਰ ਹੀ ਬੰਦੇ ਬੰਦੇ ਮਾਸਟਰ ਹੁਣ ਤਾਂ ਠੀਕ ਆ, ਹੁਣ ਕਾਹਨੂੰ ਠੀਕ ਹੋਈ ਹੈ, ਪਰ ਕਰੇ ਹੀ ਢਿੱਲ ਮੱਠਾ।
ਹਾਂ, ਨਾ ਚੱਲ ਹੁਣ ਕਈ ਦਿਨ ਹੋ ਗਏ, ਮਾੜਾ ਜਿਹਾ ਜਾ ਕੇ ਮਾੜਾ ਜਿਹਾ ਦੇਖਦਾ ਲੰਮਾ।
ਇੱਕ ਪਾਤਰਾਂ ਦਵਾਈ ਦਾ ਹੋਰ ਲਿਆਉਣਾ ਮੈਂ ਜਾ ਕੇ ਪਾਤਰਾਂ ਤੋਂ, ਉਹ ਬਾਣੀ ਜਾਂਦਾ ਕਹਿੰਦਾ
ਹੂੰ।
ਬਸ ਨੱਕੂ ਚੜੇ।
ਬੋਲਦਾ ਨਹੀਂ ਹੈਗਾ।
ਜ਼ਖਮਾਂ ਦੀ
ਨਾ ਬੋਲਦਾ।
ਅੱਛਾ।
ਸੋਜੂ ਕੇ ਲਿਆ ਉੱਥੋਂ ਵਧੀਆ ਹੁੰਦਾ ਕਹਿੰਦਾ ਜੰਮੀ ਉਹ।
ਚਾਹ ਪਾਣੀ ਪੀ ਲੈਂਦਾ, ਚਾਹ ਪਾਣੀ ਰੋਟੀ ਹਾਂ ਦਲੀਆ ਦਲੂਆ।
ਖਾ ਲੈਂਦੇ ਚਾਹ ਮਾੜਾ ਮੋਟਾ। ਅੱਛਾ, ਖਾ ਲੈਂਦਾ।
ਰੋਟੀ ਖਾ ਲੈਂਦੇ ਨੇ ਜੀ ਹੁਣ ਤਾਂ। ਹਾਂ, ਇੱਕ ਰੋਟੀ ਖਾ ਲੈਂਦੇ ਨੇ ਹੁਣ
ਹੂੰ।
ਅੱਛਾ,
ਤਾਂ, ਅੱਧੀ ਸਵੇਰੇ ਅੱਧੀ ਸ਼ਾਮ ਨੂੰ।
ਫਿਰ ਤਾਂ ਠੀਕ।
ਹੁਣ ਆਪ ਨਹੀਂ ਬੋਲਦਾ, ਉਹਨਾਂ ਨੂੰ ਸਾਨੂੰ ਬੁਲਾਉਂਦਾ ਲੱਗਣ ਗਾਲਾਂ ਬਹੁਤ ਦਿੰਦਾ।
ਉਹ
ਦਿੰਦਾ ਗਾਲਾਂ।
ਹਾਂ, ਆ ਕਿੱਧਰ ਮਰ ਗਏ, ਕਿੱਧਰ ਮਰ ਗਏ
ਆ ਜਾਓ ਕੰਜਰੋ, ਕਹਿੰਦਾ ਮਰ ਜਾਓ ਆਈ, ਕਹਿੰਦਾ ਮਰ ਜਾਓ ਕੰਜਰੋ।
ਸਾਰੇ ਕਿੱਧਰ ਮਰ ਗਏ, ਸਾਰੇ ਸਾਰੇ ਕਿੱਧਰ ਚਲ ਗਏ,
ਤੁਸੀਂ?
ਫਿਰ ਭੂਆ ਕਿੱਥੋਂ ਨੇ ਆ ਆਪੂ।
ਕਿੱਧਰ ਦਫੇ ਹੋ ਗਏ ਸਾਰੇ।
ਠੀਕ ਆ ਹੈ। ਮੈਂ ਤਾਂ ਆਈ ਆਈ ਸੀ, ਮੈਂ ਹੁਣ ਤਾਂ ਠੀਕ ਹੋ ਗਿਆ ਤੇਰੇ ਲੱਗ
ਹੂੰ।
ਹੁਣ ਤੁਸੀਂ ਆ ਜਾਓ, ਹੁਣ ਨਹੀਂ ਤੰਗ ਵਾਲਾ
ਦਿੱਤਾ ਹੈ।
ਹਾਂ, ਕੋਈ ਗੱਲ
ਲੱਗ ਗਏ।
ਹਾਂ, ਫਿਰ ਤੂੰ ਬੋਲ। ਮੈਂ ਭੱਜੀ ਆਈ ਆ ਦੇਖ ਤੇਰੀ ਮਾਰੀ।
ਹੂੰ।
ਦੋ ਤਿੰਨ ਦਿਨਾਂ ਦਾ ਜੀ ਨਹੀਂ ਲੱਗ ਰਿਹਾ ਸੀ ਮੇਰਾ ਕਿਤੇ ਵੀ।
ਹੋਰ ਨਾ ਹੁੰਦਾ ਸ਼ੁਕਰ ਆ ਪਰਮਾਤਮਾ ਦਾ, ਮੋੜ ਪੈ ਗਿਆ।
ਮਸਾਂ ਪਰਮਾਤਮਾ ਨੇ ਮੋੜ ਪਾਇਆ ਬਾਈ, ਬਹੁਤ ਵਧੀਆ, ਸਾਰਾ ਟੱਬਰ ਆਲੇ ਦੁਆਲੇ ਬੈਠਾ ਘਰੇ।
ਹਾਂ, ਹੋਰ ਇਹ ਤਾਂ ਹੈਗਾ, ਫੇਰਾ ਤਾਂ ਪਾਉਣਾ ਹੀ ਪਿਆ।
ਲੈਟਰਿੰਗਾਂ ਤਾਂ ਨਹੀਂ ਹੈਗੀਆਂ ਹੁਣ?
ਹੂੰ।
ਲੈਟਰਿੰਗਾਂ ਤਾਂ ਨਹੀਂ ਹੈਗੀਆਂ?
ਹੈਗੀ ਥੋੜੀ ਹੁੰਦੀ ਹੂੰ, ਪਹਿਲੋਂ ਘੱਟ ਨੇ, ਹੁਣ ਹੌਲੀ ਹੌਲੀ ਲੱਗਣਗੀਆਂ।
ਨਹੀਂ ਲੱਗਦੀ। ਅੱਛਾ।
ਹਾਂ, ਪਹਿਲੋਂ ਘੱਟ ਨੇ। ਹੁਣ ਕਿੱਥੇ ਆਏ ਹੋਣਗੇ?
ਹੈ ਨਾ, ਬੱਸ ਤੇ ਆਈ ਸੀ, ਡੜਬੇ ਤੱਕ ਛੱਡ ਕੇ ਆਈ ਸੀ।
ਅੱਛਾ, ਬੱਸ ਤੇ ਗਏ। ਨਾ ਦਿਲ ਵੀ ਤਾਂ ਆਈ ਹੋਈ।
ਡੜਬੇ ਤੋਂ ਅੱਠ ਵਾਲੀ ਗੱਡੀ ਪਰ ਚੜੀ ਸੀ।
ਹੂੰ।
ਫਿਰ ਜੀ ਨਹੀਂ ਲਾਉਂਦਾ ਨਹੀਂ ਕੰਮ ਬਹੁਤ ਆ।
ਲੱਗੇ ਲਾਉਣਾ।
ਹਾਂ, ਲੱਗ ਗਏ, ਲੱਗ ਗਏ, ਲੱਗ ਗਏ।
ਹੂੰ।
ਕਹਿੰਦਾ ਠੇਕੇ ਵਾਲੇ ਤੇ ਰਹਿੰਦਾ ਕਹਿੰਦਾ ਮੈਂ।
ਹਾਂ, ਟਾਈਮ ਹੀ ਹੋਣਾ, ਆਪਾਂ ਵੀ ਬਾਈ ਹੋਏ ਕਰਾਂਗੇ।
ਹਾਂ।
ਬਈ ਯਾਰ ਵੀ ਪਿੰਡ ਦੇ ਨੇ।
ਨਾ ਪਿੰਡ ਦੀਆਂ ਨੇ, ਰੋਟੀ ਖਾਂਦੀਆਂ ਨੇ ਦੋ ਟਾਈਮ।
ਉਹ ਚਾਦਰ ਵੀ ਚੱਕ ਲਿਆ ਤੇ
ਰੋਟੀ ਦਾ ਬੜਾ ਹੋਇਆ ਹੈ।
ਹੋਰ ਪਿੰਡ ਦੀਆਂ ਤਾਂ ਲੈਂਦੀਆਂ ਨੇ, ਜਿਹੜੇ ਘਰਾਟ ਤੇ ਨੇਗੇ ਉਹ
ਸਾਡੀ ਅੱਗੇ ਟਾਈਮ ਆ ਗਿਆ
ਹਾਂ, ਸਭ ਰੋਟੀ ਚੁੱਕੇ ਨੇ ਰੋਟੀ ਦੇ ਸਾਰੇ ਪਿੰਡ ਤੋਂ ਹੀ।
ਨਹੀਂ ਲੈਂਦੀਆਂ ਹੈਗੀਆਂ। ਹਾਂ ਹਾਂ ਜਿਹੜੇ ਹਾਂ ਆਪਣੇ ਪਿੰਡ ਉਹ ਤਾਂ ਸਾਰੇ ਲੈਂਦੇ ਨੇ ਪਿੰਡ ਦੇ।
ਔਰ ਅੱਡੇ ਪਿੰਡਾਂ ਦੇ ਢਨੋਲੀ ਲੈਂਦੇ ਨੇ, ਬਹੁਤ ਪਿੰਡਾਂ 'ਚ ਹੋਇਆ ਰੋਟੀ ਖਾਣ ਦਾ।
ਪਿਛਲੇ ਸਾਲ ਤਾਂ ਨੀ ਲਈ ਤੀ ਹਨਾ ਤੁਹਾਡੇ ਰੋਟੀ।
ਸਾਡੇ ਫਿਰ ਇੱਥੋਂ ਤੇ ਪਿਛਲੇ ਸਾਲ ਤੱਕ ਘਰਾਟ ਤੋਂ ਤੇਗੇ, ਹੁਣ ਜਿਹੜੇ ਨਹਿਰੋਂ ਪਾਰ ਲਾਉਣਗੇ ਉਹ ਨਹੀਂ ਲੈਂਦੇ ਹੈਗੇ।
ਅੱਛਾ।
ਪਿੰਡ ਦੀ ਰੋਟੀ ਖਾਂਦੇ ਨੇ।
ਅੱਛਾ।
ਹਾਂ,
ਹੋਰ ਪਿੰਡ ਦੇ ਦੋ ਟਾਈਮ
ਹਾਏ ਹਾਏ, ਤੜਕੇ ਵੀ
ਲੈ ਕਿੰਨੇ ਕਿੰਨੇ
ਚਾਹ ਆ ਜਿਹੜੇ ਤੋਂ ਆਟਾ ਗੁੰਨਦੇ ਨੇ, ਦੋ ਤਿੰਨ ਆਟਿਆਂ ਦੀਆਂ
ਸਵੇਰ।
ਕਈ ਜਣੇ ਨੇ 12 ਦਿਨ
ਹਾਂਜੀ, 12 13 ਜਣੇ ਨੇ।
ਤੜਕੀ ਦਾ ਦੁਪਹਿਰੇ।
ਦੋ
ਹੋ ਆਹ ਸਾਡੇ ਤਾਂ ਰੇਹ ਚੱਕਦੇ ਨੇ, ਓਦੀ ਦਮ ਕੱਢ ਦਿੰਦੇ ਨੇ ਮੇਰੇ ਦੀ।
ਹੋਰ 12 13 ਜਣੇ ਨੇ।
ਹੋਰ
ਉਹ ਬਸ ਨਹਿਰੋਂ ਪਾਰ, ਉਹ ਬਸ ਉੱਧਰ ਲਾਉਣਗੇ ਨਹਿਰੋਂ ਪਾਰ।
ਸਾਰੇ ਪਿੰਡਾਂ 'ਚ ਹੈਗਾ ਉਹ।
ਤੂੜੀ ਪਾਵਾਂ ਆਈ ਰੋਟੀ ਕਹਿੰਦਾ ਤੂੰ ਤਾਂ ਕੋਈ ਲੈਂਦਾ ਨੀ ਰੋਟੀ ਵੀ ਹੁਣ ਤਾਂ ਕੋਈ।
ਨਾ ਉੱਥੇ ਤਾਂ ਲੈਂਦੇ ਨੇ।
ਚੱਲ ਇੱਧਰ ਨਾ ਹੈ ਚੱਕ ਕੇ ਭੇਜ ਦੇ।
ਭੇਜ ਦਿਓ ਕੋਈ।
ਉਧਰ ਹੀ ਰੱਖੋ।
ਹਾਂ, ਨਹੀਂ ਉਹਨਾਂ ਦੀ ਆਪਣੇ ਨਹੀਂ
ਹਾਂ
ਵਾਇਰਸ ਆ ਜੂਗਾ।
ਆਮ।
ਤੇ ਘਰੇ ਵਾਲੇ ਕਹਿੰਦੇ ਜਿਵੇਂ ਰੇਹ ਪਾਉਂਦੇ ਨੇ ਹੁਣ ਝੋਨੀਆਂ ਤੇ ਸਪਰੇਅ ਕਰਦੇ ਨੇ, ਤੇ ਕਹਿੰਦੇ ਵੀ ਚਾਹ ਵੀ ਦਿੰਦੇ ਇਸ ਤਰ੍ਹਾਂ ਕਹਿੰਦੇ।
ਜੇ ਇੱਕ ਆ ਗਿਆ ਵਾਇਰਸ ਆ ਜੂ, ਸਾਰੇ ਫੈਲ ਜੂ।
ਇੱਕ ਵਾਰ ਆ ਜੀ
ਨਾ ਬਲਜਿੰਦਰ ਕਹਿੰਦੀ,
ਮਾੜਾ ਵਾਇਰਸ ਤਾਂ ਛੇਤੀ ਆਉਂਦਾ, ਚੰਗਾ ਹੀ ਘੱਟ ਆਉਂਦਾ।
ਚੰਗਾ ਨਹੀਂ ਆਉਣਾ, ਮਾੜਾ ਤਾਂ ਮੈਂ ਛੇਤੀ।
ਨਾ ਬਲਜਿੰਦਰ ਕਹਿੰਦੀ ਹੈ ਜਿਵੇਂ ਹੁਣ ਝੋਨੀਆਂ ਤੇ ਰੇਹ ਪਾਉਂਦੇ ਨੇ, ਆਹ ਸਪਰੇਅ ਕਰਦੇ ਨੇ, ਅਸੀਂ ਤਾਂ ਵੀ ਲੋਕਾਂ ਦੇ ਪੈਸੇ ਦਿੰਦੇ ਨੇ ਚਾਹ ਨਾਲ।
ਹਾਂ।
ਉੱਥੇ ਦਾ ਠੇਕਾ ਹੋਊਗਾ।
ਉਧਰ ਤਾਂ ਕਾਸੇ ਦੇ ਵੀ ਨੀ, ਨਾ ਰੇਹ ਦੇ ਨਾ ਤੂੜੀ ਦੇ ਰੋਟੀ ਕਾਸੇ ਦੀ ਵੀ ਨੀ।
ਰੇਹ ਵਾਲਾ ਵੀ ਖਾਂਦੇ ਹੈਗੇ ਉੱਥੇ ਤਾਂ।
ਚਾਹ ਦੀ ਕੱਪੀ ਬਸ।
ਤੁਹਾਡੇ ਤੇ ਖਾਧੀ ਰੇਹ ਵਾਲੇ ਨੇ।
ਆ ਇਧਰੋਂ ਸਾਥ ਦੇ ਜਿੰਨੇ ਮਰਜ਼ੀ ਆਇਆ ਫੇਰ ਨਹੀਂ ਫੈਲਣਾ ਇੱਧਰ।
ਉਰੇ ਖਾਂਦੇ ਨੇ ਆਪਣੇ ਰੇਹ ਵਾਲੇ। ਹਾਂ,
ਹਾਂ
ਉਹ ਚੀਜ਼ ਦਾ ਨਹੀਂ ਫੈਲਦਾ, ਬੰਦ ਵਾਲਾ ਨਹੀਂ ਫੈਲਦਾ ਕੋਈ।
ਬੰਦ ਵਾਲਾ ਨਹੀਂ ਫੈਲਦਾ
ਉਹੀ ਤਾਂ ਹੈ, ਚੰਗੀ ਚੀਜ਼ ਦਾ ਨੀ ਫੈਲਦਾ, ਮਾੜੀ ਦੀ ਫੈਲਦਾ ਹੁੰਦਾ।
ਜਿਹੜਾ ਦੇਣ ਵਾਲਾ ਤਾਂ ਫੈਲ ਜੂਗਾ ਵੀ ਹਾਂ ਕਮਾਉਂਦੇ ਨੇ।
ਹੂੰ। ਗੱਲ ਕਰ ਲੈ ਹੁਣ ਤਾਂ ਪੁੱਛ ਲੈ ਵੀ ਕਿਵੇਂ ਜਵਾਕ ਜੇ ਤਾਂ ਪੁੱਛਦਾ ਲੈ, ਜਵਾਕ ਜੇ ਤਾਂ ਪੁੱਛ ਲੈ ਕਿਵੇਂ ਨੇ, ਦਰਸ਼ਨ ਪੁੱਛ ਲੈ ਕਿਵੇਂ ਇਹ ਦਰਸ਼ਨ ਕਿਵੇਂ ਕਹਿੰਦੇ
ਹੈ ਬਾਪੂ, ਹੋਰ ਚੁੱਪੇ ਹੋ ਰਿਹਾਗਾ।
ਔਖੇ ਜਿਹੇ ਹੋ ਗਏ ਜਿੰਦਰ।
ਹਾਂ, ਠੀਕ ਹੈ ਹੁਣ ਤਾਂ।
ਮਾਰਾ।
ਜਵਾਕਾਂ ਵਾਂਗੂ ਕਹਿ ਕੇ ਬੁਲਾਉਣਾ ਪੈਂਦਾ ਬਾਪੂ ਦਾ।
ਇੰਦਰ ਹੋਰੀ ਗੁਰਪਿਆਰ
ਹਾਂ।
ਜਵਾਕਾਂ ਵਾਂਗੂ ਮੈਂ ਤਾਂ ਡੈਡੀ ਕਹੀ ਜਾਂਦਾ ਬਾਪੂ ਲੋੜ ਕਹੀ ਜਾਂਦਾ ਫਲਾਣਾ ਕਹੀ ਜਾਂਦਾ।
ਹੈ। ਹਾਂ, ਸਾਰੇ ਠੀਕ ਠਾਕ ਨੇ। ਤੂੰ ਦੱਸ ਕਿਵੇਂ ਹੈਗਾ?
ਠੀਕ ਹੈ।
ਠੀਕ ਹੈ।
ਰੋਟੀ ਭੂਆ ਜੀ, ਰੋਟੀ ਲਿਆਵਾਂ?
ਨਾ ਨਾ, ਰੋਟੀ ਖਾ ਕੇ ਆਈ
ਨਹੀਂ
ਖਾਣਾ ਨਹੀਂ ਕਦੀ
ਨਾ ਨਾ, ਖਾ ਕੇ ਆਈ ਹਾਂ।
ਖਾ ਕੇ ਲਿਆ ਲੈ ਰੋਟੀ।
ਚਾਹ ਵੀ ਅਜੇ ਖੜ ਕੇ ਕਰ ਲਈ।
ਚਾਹ ਨੂੰ ਵੀ ਲੈ।
ਕੋਈ ਨਾ, ਰੋਟੀ ਵੀ ਖਾ ਕੇ ਆਏ, ਚੱਲ ਲਿਆਂਦਾ ਬਣ ਕੋਈ ਲੈ
ਨਾ ਨਾ, ਖਾ ਕੇ ਗਈ ਹਾਂ, ਆਪ ਖਾ ਕੇ ਪਾ ਕੇ ਫੇਰ ਆਈ ਸੀ। ਰੋਟੀ ਖਾ ਕੇ ਆਈ ਨਾ।
ਕੋਈ ਸਕੂਟਰੀ ਲੈ ਲਓ, ਸਿੱਖ ਲਓ, ਵਧੀਆ ਆਰਾਮਦਾਰੀ ਹੋਜੂਗੀ।
ਜਾਣਗੇ।
ਨਹੀਂ ਹੋਰ ਨਾ ਉਹੀ ਤਾਂ
ਨਵਾਂ ਗੋਡਾ ਪਵਾਇਆ ਹੁਣ ਤਾਂ ਪੂਰੀ ਐਕਸਰਸਾਈਜ਼।
ਕਾ ਜਿਵੇਂ ਆਹ ਸੀਬੋ ਬੇਬੇ ਕਹਿੰਦੀ ਸੀ, ਕਹਿੰਦੀ ਮੈਂ ਸਕੂਟਰੀ ਚਲਾ ਲੂੰਗੀ।
ਆਪਾਂ ਨੂੰ ਤੇ ਕਾਇ ਆ,
ਆਪਾਂ ਨੂੰ ਆਏਗਾ, ਆਪਾਂ ਨੂੰ ਵੀ ਕਿਵੇਂ ਲੱਗਦਾ ਸਿਆਣੀਆਂ ਸਿਆਣੇ ਚਲਾਈ ਫਿਰਦੀਆਂ
ਹਾਂ,
ਆਪਾਂ ਪਿੰਡਾਂ ਕਰਕੇ
ਨੇ।
ਚਲਾਉਂਦੀਆਂ ਨੇ ਦੀਆਂ।
ਇਹ ਨਹੀਂ ਇਹ ਚੀਜ਼ਾਂ ਉਹ ਕਰਦੇ।
ਹਾਂ, ਤਾਂ ਕਰਕੇ
ਸ਼ਹਿਰਾਂ 'ਚ ਦੇਖ ਲੈ, ਸਿਆਣੀ ਸਿਆਣੀ ਚਲਾਈ
ਲੈ ਹੁਣ
ਸ਼ਹਿਰਾਂ 'ਚ
ਫਿਰਦੀ ਬਹੁਤ ਹੈ।
ਉਹ ਆਪਣੇ ਉਹ ਆ
ਸ਼ਹਿਰਾਂ 'ਚ ਬੁੜੀਆਂ ਬੁੜੀਆਂ ਨੇ।
ਬੁੜੀ
ਘਰ ਵਾਲੀ ਜਿੰਨੀ ਦੇ ਉੱਤੇ ਵੱਡੀ ਉਮਰ ਦੀ ਆ ਉਹ
ਫੇਰ
ਕੌਣ ਆ?
ਲੈ ਮੈਡਮ ਆ, ਉਹ ਚਲਾਈ ਫਿਰਦੀ ਆ।
ਹਾਂ, ਉਹ ਤਾਂ ਉਦੋਂ ਵੱਧ ਉਮਰ ਦੀ ਚਲਾਈ ਫਿਰਦੀਆਂ ਨੇ।
ਹੋਰ ਬਹੁਤ ਹੁਣ ਤਾਂ ਲੈ, ਹੁਣ ਤਾਂ ਤੀਵੀਆਂ ਨੇ ਕੁੜੀਆਂ ਕਿਤਰੇ ਵੀ ਸਾਰੀਆਂ ਬੰਦੇ ਨੂੰ ਵੀ
ਉਹ ਪਹਿਲਾਂ
ਹਾਂ, ਇੰਨੀ ਨਹੀਂ
ਫਿਰਦੀਆਂ
ਜਿਹੜੇ ਜੌਬ ਜੂਬ ਕਰਦੇ ਨੇ ਛੋਟੀ ਉਮਰ 'ਚ ਸਾਰੇ ਚਲਾਈ ਫਿਰਦੇ।
ਰਹੇਗਾ
ਚਲਾਈ ਜਾਂਦੇ ਨੇ।
ਹੈ ਕਿ ਸ਼ਹਿਰਾਂ 'ਚ ਕੁੱਲ ਜ਼ਰੂਰੀ ਸ਼ਹਿਰਾਂ 'ਚ, ਸ਼ਹਿਰ ਤਾਂ ਹੀ ਆਪਾਂ ਨੂੰ ਅੱਗੇ
ਹੋਰ
ਪਿੰਡਾਂ 'ਚ ਨਹੀਂ ਸ਼ਹਿਰਾਂ 'ਚ
ਨੇ।
ਆਪਣੇ ਤਾਂ ਪਿੰਡਾਂ 'ਚ
ਲੱਗਦੇ।
ਉਹ ਦਿੜਬੇ
ਊਂ ਗੱਲ ਬਣਾ ਲਾ।
ਹੋਰ।
ਗੱਲ ਤਾਂ ਉਹੀ ਗੱਲ ਹੈ, ਫਲਾਣੇ
ਭਾਜੀ
ਹਾਂ,
ਨੇ
ਵਾਂਗੂ ਦੀ ਦਿੜਬੇ ਦੂਜੀ
ਫਲਾਣੇ ਪ੍ਰਧਾਨ
ਦੇਖੀ, ਫਲਾਣੇ ਦੀ ਬੁੜੀ ਸਕੂਟਰੀ ਲਈ ਫਿਰਦੀ ਹੈ।
ਪਹਿਲਾਂ ਹੀ ਬੇਬੇ।
ਫਿਰਦੀ ਹੈ।
ਉਹਨੇ ਭਾਈ ਤੀਵੀਂ ਨੇ ਮੂਹਰੇ ਸਕੂਟਰੀ ਜੀ ਕਰਤੀ, ਸਾਡੇ ਗੱਡੀ ਲੰਘਾਉਂਦੇ ਤੇ ਡੈਡੀ ਉਧਰੋਂ ਸਬਜ਼ੀ ਮੰਡੀ ਕਿ ਨਹੀਂ ਇੱਧਰ ਤਾਂ ਨੂੰ ਚੜ੍ਹਦੇ
ਹਾਂ।
ਹੂੰ, ਹਾਂ
ਜਾਂਦੇ। ਉਹਨੇ ਜਦ ਤੇ ਸਕੂਟਰੀ ਸਾਂਭੀ ਨਹੀਂ ਹੈਗੀ, ਪਤਾ ਨਹੀਂ ਉਹਦਾ ਕੁਛ ਦੁਖਦਾ ਦੀ ਬਾਂਹ ਬੂਹ, ਉਹ ਤਾਂ ਜ਼ੋਰ ਲਾ ਕੇ ਮਸਾਂ ਖੜੀ ਹੈਗੀ।
ਹੋਰ ਤੁਸੀਂ ਵੀ ਨਹੀਂ ਜਾਣਦੀਆਂ ਮੈਨੂੰ ਲੱਗਦਾ ਹੈ,
ਹਾਂ।
ਨਾ
ਚਲਾ ਲੈਂਦੇ ਹੋ? ਮੈਂ ਵੀ ਚਲਾ
ਅਸ ਤਾਂ ਗੱਡੀ ਚਲਾਉਂਦੇ ਆ, ਅਸੀਂ ਛੋਟਾ ਮੋਟਾ ਸੰਦ ਨੀ ਚਲਾਉਂਦੇ।
ਇਹ ਤਾਂ ਇੰਡੀਕਾ
ਆਪਾਂ ਤਾਂ ਵੱਡੀ ਚੀਜ਼ ਹੱਥ ਪਾਉਂਦੇ ਆ। ਹਾਂ, ਇਹਨਾਂ ਐ ਤਾਂ ਚਲਾ ਲੈਂਦੇ ਆ।
ਐਵੇਂ ਤਾਂ ਨਾਲ ਚਲਾਈ ਚੱਲੇਗਾ।
ਮੇਰੇ ਦੇ ਪਿੱਛੇ ਕੋਈ ਬੈਠ ਫੇਰ ਤਾਂ ਸਕੂਟਰੀ ਚਲਾ ਲੈਣਗੇ, ਪਿੱਛੇ ਨਾ ਬੈਠੇ ਫੇਰ ਨਹੀਂ ਚੱਲਦੀ।
ਭਾਰੀ ਹੋ ਸੁਭਾਅ ਪੈ ਜਾਂਦਾ ਹੌਲੀ ਹੌਲੀ।
ਹੁਣ ਫਿਰ ਚਾਹ ਲੈ ਜਾਊਗਾ ਆਪਣੀ, ਇਹ ਦੋਏ ਜਾਣਗੇ ਫਿਰ।
ਮਰੀ ਹੋ।
ਹਾਂ, ਮੰਮੀ ਲਾ ਰਹੇ ਸੀ ਕੱਲ ਤਾਂ ਵੀ ਕਹਿੰਦੇ ਚਾਹ ਨੂੰ ਫੜਾ ਕੇ।
ਦੋਏ ਕੌਣ ਜਾਣੇ? ਵਿੱਕੀ?
ਮੈਂ ਤਾਂ ਪੱਤਰੀ ਜਾਣਾ ਬਾਈ।
ਆਹੋ, ਬਾਜੀ ਤੋਂ ਜਾ ਰਹੇ ਮੈਂ ਚਾਹ।
ਨਾ ਤਾਂ 5-6 ਕਿੱਲੇ ਲਾਂਗੇ ਕੋਈ ਰਹਿ ਕੇ ਲਾਵਾਂਗੇ।
ਜ਼ਖਮ ਨਹੀਂ
ਉਹ ਉੱਚੜ ਜਾਂਦੇ ਨੇ ਨਾ, ਪਾਸਾ ਲੈ ਲੈਂਦੇ ਨੇ। ਹਾਂ, ਹੱਥ ਫੇਰੀ ਜਾਂਦੇ ਨੇ ਪਏ।
ਦਵਾਈ ਆ ਕਿਸੇ ਨੇ ਪਰਸੋਂ ਕੋਈ ਬਾਣੀ ਆਂਦਾ ਫਰੀ ਹੁੰਦਾ ਚਲਾਈ ਜ਼ਖਮ ਨਹੀਂ ਖਾਲੀ ਦੂਜਾ ਬੜਾ ਹੀ।
ਉਧਰ ਆਪਣੇ ਪੁੱਤ ਨੂੰ ਏਸੀ ਦੇ ਏਸੀ ਤੇ।
ਚਾਚਾ ਤਾਂ ਹੈ ਹੀ ਨਹੀਂ।
ਆ ਗਿਆ ਜਾਂ ਮੈਂ ਤੇ ਡੈਡੀ ਫੜਾਇਆ ਵਾ। ਨਹੀਂ, ਵਿੱਕੀ ਫੜਾਇਆ ਵਾ ਬਈ। ਮੈਂ ਤੇ ਡੈਡੀ ਨੂੰ ਮਾਰ ਕੇ।
ਥੋੜੀ ਲੈ, ਥੋੜੀ ਲੈ। ਵਿੱਕੀ ਜਾਊਗਾ ਜਾਂ ਨਾ ਖੇਲੀ ਦੇ ਲੱਗ ਜੂਗਾ, ਉਹ ਬਣਾ ਦੂਗਾ।
ਆਹੋ, ਇਹ ਕਰ।
ਕੱਲ ਦਾ ਬੁਖਾਰ ਹੋ ਰਿਹਾ ਮੈਨੂੰ।
ਅੱਛਾ।
ਹੋਰ ਬੁਖਾਰ ਕੱਲ ਦਾ।
ਸਾਰਾ ਥਕੇਵਾਂ ਜਿਹਾ ਰਹਿੰਦਾ ਸਾਰਾ ਦਿਨ।
ਹੋਰ ਰਾਤ ਨੂੰ
ਆ ਜੀਰੀ ਜੂਰੀ ਜੀ ਲਾਉਂਦੇ ਤੇ ਨਾ ਧੁੱਪੇ ਫਿਰੀ ਜਾਂਦੇ ਤੇ ਉਹ ਹੋ ਗਈ।
ਇਹਨੇ ਧੁੱਪੇ ਫਿਰਦੇ ਰਾਤ ਨੂੰ ਤੇ ਬਾਪੂ ਦੇ ਮੇਰਾ
ਬੇਰਾਮੀ ਜੀ ਚ ਹੋ ਗਏ।
ਮੈਂ ਪੱਟ ਰਹੀ।
ਪੜ੍ਹ ਤੇ ਕਹੀ ਜਾਂਦਾ ਦਰਦ ਹੁੰਦਾ ਯਾਰ।
ਦਰਦ ਆ ਜ਼ਖਮ ਹੋਏ ਹੁੰਦਾ ਕੰਮ।
ਬਸ ਆ ਪੂੜਿਆਂ 'ਚ ਦਰਦ ਹੁੰਦਾ। ਦਰਦ ਤਾਂ ਹੁਣ ਦੂਜਾ ਦਰਦ ਤਾਂ ਹਟ ਗਿਆ। ਹਾਂਜੀ, ਉਹ ਤਾਂ ਹਟ ਗਿਆ।
ਤੇਲ ਭਾਈ ਲਾਉਂਦੇ ਨਹੀਂ ਪੈਰਾਂ ਦੇ ਮਾਸ ਉਤਰਨ ਲੱਗ ਗਈਆਂ।
ਲਾਉਣੇ ਕੀ ਪਰਸੋਂ ਦਾ ਲਾਇਆ।
ਨਹੀਂ ਜਿਹੜੀ ਖਾਲੀ ਦੇ ਲਾ ਹੀ ਜਾਂਦਾ ਹੁਣ।
ਲਾਉਣਾ।
ਬਈ ਉਹ ਹੋਰ ਨਹੀਂ ਪੈਰ ਜ਼ਿਆਦਾ ਉੱਪਰ ਨਹੀਂ ਵੜਨਾ ਤੇਰਾ ਮਾਸ ਉਤਰ ਜੂਗਾ।
ਉਤਰ ਦਾ ਮਾਸ ਉਤਰ ਹੀ ਤੇਲ ਲਾ
ਤੇਰਾ ਹੋ ਰਿਹਾ ਵੀ ਹੋਣਾ ਮਾਸ ਪਤਲਾ ਹੋ ਰਿਹਾ।
ਜਾਂ ਹੱਥ ਲਾਵਾਂਗੇ ਨਾਲ ਸਾਥ ਨਾਲ।
ਮਾਸ ਪਤਲਾ ਕੰਜ ਕੰਜ ਵੱਧਦੀ ਹੋਣੀ ਮਾਸ।
ਮੈਂ ਰੋਜ਼ ਪੁੱਛ ਲੈਣਾ ਉਹਨਾਂ ਨੂੰ ਵੀ ਦਵਾਈ ਕਰੀ ਹੋਈ ਉਹਨਾਂ ਨੇ, ਕਿਵੇਂ ਬਾਪੂ ਠੀਕ ਹੈ? ਕਹਿੰਦੇ ਹਾਂ, ਬਾਪੂ ਠੀਕ ਹੈ।
ਬਲਜਿੰਦਰ ਤਾਂ ਨਹੀਂ ਵੀ ਆਊ?
ਨਾ।
ਫਿਰ ਮਾਂ ਨੇ ਫੋਨ ਕਰਿਆ ਹੋਇਆ।
ਫੋਨ ਤਾਂ ਕਰਿਆ ਸੀ ਕੱਲ।
ਬਲਜਿੰਦਰ ਨੇ?
ਹਾਂ, ਮੈਂ ਹੀ ਕਰਿਆ ਸੀ।
ਅੱਛਾ, ਕਹਿੰਦੇ ਆਉਂਦੇ ਨਹੀਂ।
ਜੀਰੀ ਜੂਰੀ ਲਾਉਣ ਲੱਗ ਰਹੇ ਨੇ ਨਾ।
ਅੱਛਾ।